ਇਹ ਭੱਟੀ ਇਹ ਹੈਗਾ ਅੱਠ, ਮੈਂ ਹੈਗਾ ਤਾਂ ਅੱਠ ਮਾਡਲ ਆ ਤੇ ਤਿੰਨ ਸਪੀਡ ਹੋਇਆ ਵਾ ਇਹ, ਤੇ ਡਿਸਟ੍ਰੀਬਿਊਟਰ ਲੱਗਿਆ ਵਾ ਟਰੈਕਟਰ ਦੇ।
ਹੂੰ ਓਕੇ
ਉਹ ਦੇਖ ਕੇ ਹਾਂ ਸਾਰਾ ਕੁਝ ਇਵੇਂ ਹੋਵੇ ਤੇ ਜਿਵੇਂ ਆਇਆ ਉਵੇਂ ਇੱਕ ਹੀ ਦੇਵਾਂਗਾ।
ਓਕੇ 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 ਸਾਰਾ ਹੀ ਦਵਾਂਗੇ ਸਿਸਟਮ ਵਗੈਰਾ।
ਹਰ ਸਿੰਘ ਰੇਡਰ ਲੱਗਿਆ।
ਠੀਕ ਠੀਕ ਆ। ਕੈਨੇਡਾ ਦਾ ਮੂਰੇ ਝੰਡਾ ਵੀ ਲੱਗਿਆ ਹੋਇਆ ਅੱਠ ਸੌ ਇਹ ਹੈਗਾ ਗਿਆਰਾਂ ਮਾਡਲ, ਸਾਰਾ ਓਰੀਜਨਲ ਹੈ ਇਹ।
ਬਾਕੀ ਇੰਜਨ ਗੇਅਰ ਦੀ ਵੀ ਜ਼ਿੰਮੇਵਾਰੀ ਹੈ। ਟਰੈਕਟਰ ਪਚਵੰਜਾ ਹੈ, ਗਿਆਰਾਂ ਮਾਡਲ ਹੈ ਵੀਰੇ। ਹਾਂਜੀ ਹਾਂ ਹਾਂ ਇਹ ਪੀ ਬੀ ਪੈਂਹਠ ਨੰਬਰ ਆ।
ਹੂੰ
ਓਰੀਜਨਲ ਤਾਂ ਨਹੀਂ ਸਾਰਾ ਕਹਿ ਸਕਦੇ, ਜਿਵੇਂ ਬੰਪਰ ਰੰਗ ਕਰਾਇਆ, ਸਾਡੀਆਂ ਆਦਤਾਂ ਜਿਹੀਆਂ ਹੁੰਦੀਆਂ, ਜਿਵੇਂ ਆਹ ਇੱਥੇ ਮਾੜਾ ਰੰਗ ਜਿਹਾ ਲਾਤਾ
ਹੂੰ ਹੂੰ ਅੱਛਾ, ਜਿਹੜੀ ਚੀਜ਼ਾਂ ਘੁੰਮਦੀਆਂ ਨੇ, ਜਿਵੇਂ ਆਹ ਚੀਜ਼ਾਂ ਤੋਂ ਆਮ ਹੀ
ਇੱਥੇ ਨਾ, ਜਦੋਂ ਸਪੈਂਡਰ ਸਮੁੰਡਰ ਗਰੀਸ ਕਰਾਉਂਦੇ ਅਗਲਾ ਇੱਥੋਂ ਰੰਗ ਲੈ ਜਾਂਦਾ ਉਦੋਂ ਥੋੜ੍ਹੀਆਂ ਥੋੜ੍ਹੀਆਂ ਮਾਰ ਕੇ।
ਹੂੰ ਲੈ ਜਾਂਦਾ। ਤੇ ਆ ਜੋੜਾ ਜਮੀ ਨਵਾਂ ਪਵਾਇਆ।
ਜਿਵੇਂ ਹਾਂ ਜਿਵੇਂ ਟਾਇਰ ਇਹਦੇ ਘਸੇ ਵੀ ਘੱਟ ਸੀਗੇ ਟਾਇਰ, ਐਂ ਸਮਝ ਲਓ ਅੱਧੇ ਕੁ ਟਾਇਰ ਸੀਗੇ, ਇਹ ਨਵੇਂ ਬਹੁਤ ਆਹ ਗੁੱਡੀਅਰ ਦੇ ਵੀਰੇ ਤਾਜ਼ੇ ਜਮਾਂ।
ਹੂੰ ਗੁੱਡੀਅਰ ਤੇ ਗੁੱਡੀਅਰ ਤੇ ਪਵਾਤੇ ਜਮਾ ਨਵੇਂ ਹੈ। ਓਕੇ, ਤੇ ਦੋ ਹਜ਼ਾਰ ਛੇ ਮਾਡਲ, ਠੀਕ ਆ।
ਇਹ ਛੇ ਮਾਡਲ ਆ ਬਟੇ। ਹਾਂ ਬਟ ਇੱਕ ਹੋਰ ਆ, ਇਹਦੇ ਟਾਇਰ ਹਲੇ ਤਾਂ ਨਾਲ ਦੇ ਟਰੈਕਟਰ ਦੇ।
ਇਹਦੇ
ਹਾਂ ਆਪਾਂ ਇਹਦੇ ਬਹੁਤ ਘੱਟ ਚੱਲਿਆ ਵਾ ਟਰੈਕਟਰ, ਮਤਲਬ ਕਿ ਇਹਦਾ ਕਲੱਚ ਵੀ ਹਲੇ ਤਾਂ ਨਾਲ ਦਾ ਟਰੈਕਟਰ ਦਾ।
ਠੀਕ ਆ।
ਇਹਦੇ ਜਿਹੜੇ ਆਹ ਟਾਇਰ ਪਾਏ ਆ, ਇਹ ਆਪਾਂ ਲੈ ਕੇ ਪਾਏ ਹੈਗੇ ਵੀ ਮਤਲਬ ਕਿ ਨਾ ਥੋੜੇ ਜਿਹੇ ਚੱਲੇ ਵੇ ਲੈ ਕੇ ਪੰਜ ਸੱਤ ਹਜ਼ਾਰ।
ਓਕੇ,
ਸਾਡੇ ਤਾਂ ਵਪਾਰੀਆਂ ਨੂੰ ਬਸ ਐਂ ਹੁੰਦਾ ਵੀ ਰਸ ਚੌਕਾਸੀ ਹੁੰਦਾ।
ਵੀ ਮਤਲਬ ਜਿੰਨਾ ਕੁ ਹੱਥ 'ਚ ਘੁੱਟ ਕੇ ਜਿੱਥੋਂ ਬਚਦੇ ਆ ਬਚਾ ਲਈਏ।
ਜੇ ਨਵੇਂ ਨਵੇਂ ਲੈਣੇ ਤਾਂ ਇਹ ਛੱਬੀ ਸਤਾਈ ਹਜ਼ਾਰ ਦੇ, ਇਹ ਸਾਨੂੰ ਬਾਈ ਕੁ ਹਜ਼ਾਰ ਦੇ ਮਿਲ ਗਏ, ਸਮਝ ਲਾ ਵੀ ਪੰਜ।
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ। ਮਿੱਤਰੋ ਕੀ ਹਾਲ ਚਾਲ ਨੇ? ਅੱਜ ਨਾ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਆ। ਧਰਮੇ ਕੈਮਰਾ ਮਾਰਦੇ ਕਰ ਇਧਰਲੇ ਪਾਸੇ ਵੀ, ਜਿਵੇਂ ਕਹਿੰਦੀ ਨਾ ਮੰਡੀ ਐ ਭਰੀ ਪਈ ਆ ਵੀ ਕਿਤੇ ਤਿਲ ਸੱਟਣ ਨੂੰ, ਜਿਵੇਂ ਪੰਜਾਬੀ ਕਹਿੰਦੇ ਵੀ ਥਾਂ ਨਹੀਂ ਹੈਗਾ ਨਾ, ਇੰਨੇ ਟਰੈਕਟਰ ਪਹੁੰਚੇ ਹੋਏ ਆ। ਤੇ ਸਾਰੇ ਜਿਵੇਂ ਕਹਿੰਦੀ ਨਾ ਸੱਜਣੋ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਜਿੰਨੇ ਵੀ ਭਰਾ ਟਰੈਕਟਰਾਂ ਦਾ ਕੰਮ ਕਰਦੇ ਆ, ਸਾਰੇ ਲਗਭਗ ਘੈਂਟ ਨੇ ਹਨਾ, ਤੇ ਸਾਰਿਆਂ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਆ। ਉਹਨਾਂ ਦੇ ਵਿੱਚੋਂ ਇੱਕ ਸਾਡਾ ਭਰਾ ਗੱਗੂ ਹੈ, ਤੇ ਗੱਗੂ ਵੀ ਬਹੁਤ ਚਿਰਾਂ ਤੋਂ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ। ਤੇ ਗੱਗੂ, ਕਿੰਨਾ ਟਾਈਮ ਹੋ ਗਿਆ ਪਹਿਲਾਂ ਤਾਂ ਦੱਸਿਓ?
ਮੇਰਾ ਐਂ ਸਮਝ ਲਓ ਵੀ ਦੋ ਹਜ਼ਾਰ ਇੱਕ ਦੋ ਤੋਂ ਵੀਹ ਬਾਈ ਸਾਲ ਹੋ ਗਏ।
ਇੱਕ ਦੋ ਤੋਂ ਲੈ ਕੇ ਜਾਣੀ ਕਿ ਬਾਈ ਤੇਈ ਸਾਲ ਹੋ ਗਏ ਹਨਾ।
ਹਾਂ ਯਾਰ ਟਰੈਕਟਰ ਅੱਜ ਛੇ ਸੱਤ ਲਿਆਂਦੇ ਸੀ ਵੀਰੇ।
ਤੇ ਅੱਜ ਕਿੰਨੇ ਟਰੈਕਟਰ ਲਿਆ ਬਾਈ? ਛੇ ਸੱਤ।
ਹਾਂ ਦੋ ਟਰੈਕਟਰ ਸੇਲ ਹੋ ਗਏ।
ਤੇ ਅੱਛਾ,
ਹਾਂ ਤੇ ਬਾਕੀ ਆ ਪੰਜ ਤੁਹਾਡੇ ਸਾਹਮਣੇ ਖੜਾ ਹੀ ਹੈਗਾ।
ਪੰਜ ਟਰੈਕਟਰ ਖੜੇ ਆ, ਦੋ ਸੇਲ ਹੋ ਗਏ। ਓਕੇ, ਤੇ ਇਹ ਕਿੰਨਾ ਮਾਡਲ ਹੈ ਸਵਰਾਜ?
ਹਾਂ ਜੀ ਹਾਂ ਇਹ ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ ਹੈ।
ਹਾਂ ਜੀ ਹਾਂ ਬਸ ਇਹ ਡਬਲ ਪੰਪ ਵਾਲਾ ਗਾ।
ਕਿ ਦੱਸੀ ਕਰਾ ਇਹਦੇ ਬਾਰੇ ਖੁੱਲ ਕੇ ਜੇ। ਡਬਲ ਪੰਪ ਹੈ।
ਹਾਂ ਜੀ ਹਾਂ
ਓਕੇ, ਤੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਟਾਇਰ ਹੈਗੇ ਐ ਸਮਝ ਲਾ ਵੀ ਮੂਹਰਲੇ ਤਾਂ ਨੱਬੇ ਕੇ ਪੈਸੇ, ਪਿਛਲੇ ਅੱਸੀ ਕੇ ਪੈਸੇ ਟਾਇਰ ਹੈਗੇ।
ਓਕੇ, ਤੇ ਨੰਬਰ ਇਹਦਾ ਪੰਜਾਬ ਦਾ ਬਾਈ?
ਨੰਬਰ ਪੰਜਾਬ ਦਾ ਵੀਰੇ।
ਓਕੇ, ਪਾਰਟੀ
ਪਾਰਟੀ ਇਹ ਫਸਟ ਓਨਰ ਹੈਗਾ।
ਫਸਟ ਆ। ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਕਿੰਨੇ ਦਾ ਬਣੂ?
ਹਾਂ ਰੇਟ ਤੇ ਚਾਰ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੋਂ ਹੋ ਜਾਂਦਾ ਹੁੰਦਾ ਹੈਗਾ।
ਅੱਛਾ, ਕਿੰਨਾ ਕੁ ਕਰਦੀ ਇਹਦੇ ਵਿੱਚੋਂ?
ਐ ਸਮਝ ਲਾ ਵੀ ਸਾਢੇ ਕੁ ਚਾਰ ਦਾ ਦੇ ਦਾਂਗੇ। ਇਹ ਤਾਂ ਪਤਾ ਕੀ ਗੱਲਾਂ ਦਾ ਗਾਹਕ ਦੇ ਸਿਰ ਤੇ ਹੁੰਦਾ ਭੱਟੀ, ਜੇ ਕੋਈ ਗਾਹਕ ਆ ਵੀ ਜਾਣ ਪਛਾਣ ਦਾ ਆ ਗਿਆ ਉਹੋ ਜਿਹੇ ਹਿਸਾਬ ਨਾਲ ਮਾੜਾ ਮੋਟਾ ਵੱਧ ਘੱਟ ਹੋ ਜਾਂਦਾ ਹੁੰਦਾ ਕਿਸੇ ਤੋਂ।
ਓਕੇ, ਤੇ ਪੰਦਰਾਂ ਹਜ਼ਾਰ ਡਿਸਕਾਊਂਟ ਹੋ ਜੂ। ਹਾਂਜੀ, ਪੰਜ ਸੱਤ ਹਜ਼ਾਰ ਉਹਨੂੰ ਉਹਨੂੰ ਵੱਧ ਸੂਟ ਕਰ ਦਿੰਦੇ ਆ।
ਹਾਂ ਜੇ ਮੈਂ ਅੱਜ ਹੁਣ ਬੰਦੇ ਮਿੱਤਰ ਸੀ ਸੋਨਾਲੀਕਾ ਲੈ ਕੇ ਗਏ ਆ ਮੈਥੋਂ, ਮੈਂ ਗਿਆ ਵੈਸੇ ਕਚਹਿਰੀਆਂ 'ਚ, ਮੈਨੂੰ ਘੰਟਾ ਢੀਕੀ ਗਏ ਬਈ ਤੂੰ ਆਏਂਗਾ ਫਿਰ ਸੌਦਾ ਕਰਾਂਗੇ।
ਹਾਂਜੀ। ਹੂੰ ਅੱਛਾ, ਵੀ ਲਵਾਂਗੇ ਟਰੈਕਟਰ ਗੱਗੂ ਤੋਂ, ਕਿਉਂਕਿ ਪਤਾ ਕੀ ਹੈ, ਮਿਲ ਵਰਤਨ ਦਾ ਫਰਕ ਹੁੰਦਾ ਨਾ।
ਹਾਂ ਹਾਂ ਬਸ ਬਸ ਪਹਿਲਾਂ ਮੈਂ ਤੋਂ ਟਰੈਕਟਰ ਕਈ ਲੈ ਗਿਆ ਉਹ, ਬਸ ਵਿਸ਼ਵਾਸ ਜਿਹਾ ਬਣ ਜਾਂਦਾ ਕਿਸੇ ਨੂੰ ਬੰਦੇ ਨੂੰ, ਅਗਲਾ ਕਹਿੰਦਾ ਉਸੇ ਤੋਂ ਹੀ ਲਵਾਂਗੇ ਯਾਰ।
ਬਿਲਕੁਲ ਬਿਲਕੁਲ। ਹਾਂ, ਤੇ ਇਹ ਕਿੰਨਾ ਮਾਡਲ ਹੈ ਉਸਤਾਦ?
ਇਹ ਦੋ ਹਜ਼ਾਰ ਸੱਤ ਮਾਡਲ ਹੈਗਾ।
ਇਹ ਹੈਗਾ ਡੀ I ਸੱਠ ਹਨਾ।
ਹਾਂ ਇਹ ਚਾਰ ਸਿਲੰਡਰ ਹੁੰਦਾ ਤੇ ਚੌਦਾਂ ਵਾਲੇ ਟਾਇਰਾਂ 'ਚ ਹੁੰਦਾ, ਤੇਲ ਬ੍ਰੇਕਾਂ ਹੁੰਦਾ ਇਹ।
ਹੂੰ ਤੇਲ ਬ੍ਰੇਕਾਂ ਨੇ।
ਹਾਂ ਨੰਬਰ ਪੰਜਾਬ ਦਾ ਹੀ ਆ ਇਹਦਾ ਵੀ।
ਓਕੇ, ਇਹਦਾ ਨੰਬਰ ਉਸਤਾਦ ਕਿੱਥੋਂ ਦਾ ਹੋਊ? ਪੰਜਾਬ ਦਾ ਹੀ। ਓਕੇ, ਠੀਕ ਹੈ।
ਹਾਂ ਇਹ ਸੈਕਿੰਡ ਓਨਰ ਹੈਗਾ।
ਜੇ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਤਾਂ ਤਿੰਨ ਲੱਖ ਪੰਦਰਾਂ ਹਜ਼ਾਰ ਕਹਿੰਦੇ ਆਗੇ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਮਾਨਤਾਨ ਦੇ, ਤਿੰਨ ਤੋਂ ਵੀ ਹੋਰ ਵੀ ਘੱਟ ਕਰ ਦਾਂਗੇ ਯਾਰ।
ਹਾਂਜੀ, ਮੌਕੇ ਤੇ ਤਿੰਨ ਕੁ ਦਾ ਦੇ ਦਾਂਗੇ, ਹੋਰ ਵੀ ਘੱਟ ਕਰ ਦਾਂਗੇ। ਲੈ ਮਿੱਤਰੋ, ਹੋਰ ਵੀ ਮੌਕੇ ਤੇ ਘੱਟ ਹੋ ਜੂ ਹਨਾ।
ਹੋਰ ਕੋਈ ਹੂੰ
ਤੇ ਇਧਰਲੇ ਪਾਸੇ ਆ ਗਿਆ ਨਿਊ ਹਾਲੈਂਡ ਸੱਤੀ ਤੀਹ, ਤੇ ਇਹ ਕਿੰਨਾ ਮਾਡਲ ਹੈ ਉਸਤਾਦ?
ਆ ਇਹ ਭੱਟੀ ਇਹ ਹੈਗਾ ਅੱਠ, ਮੈਂ ਹੈਗਾ ਤਾਂ ਅੱਠ ਮਾਡਲ ਆ ਤੇ ਤਿੰਨ ਸਪੀਡ ਹੋਇਆ ਵਾ ਇਹ, ਤੇ ਡਿਸਟ੍ਰੀਬਿਊਟਰ ਲੱਗਿਆ ਵਾ ਟਰੈਕਟਰ ਦੇ।
ਹੂੰ ਓਕੇ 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 ਅੱਛਾ,
ਉਹ ਦੇਖ ਕੇ ਡਿਸਟ੍ਰੀਬਿਊਟਰ ਲੱਗਿਆ ਵਾ ਟਰੈਕਟਰ, ਮਤਲਬ ਕਿ ਐਂ ਸਮਝ ਲਾ ਵੀ ਟੌਪ ਮਾਡਲ ਬਣਿਆ ਵਾ ਹੁਣ ਇਹ ਟਰੈਕਟਰ।
ਠੀਕ ਹੈ ਜੀ। ਤੇ ਇਹ ਕਿੰਨੇ ਦਾ ਦੇ ਦਈਏ?
ਇਹ ਚਾਰ ਲੱਖ ਤੇ ਇਹਦੇ ਡਿਮਾਂਡ ਦਾ ਕਰਦੇ ਆ ਮੰਡੀ ਦਾ ਚਾਰ ਲੱਖ ਪਚਵੰਜਾ ਹਜ਼ਾਰ, ਬਾਕੀ ਦੇ ਦਾਂਗੇ ਐਂ ਸਮਝ ਲਾ ਪੈਂਤੀ ਕੁ ਹਜ਼ਾਰ ਦਾ ਦੇ ਦਾਂਗੇ, ਵੀਹ ਹਜ਼ਾਰ।
ਹੂੰ ਨੰਬਰ ਇਹਦਾ ਵੀ ਪੰਜਾਬ ਦੀ ਹੋਊ?
ਪੰਜਾਬ ਨੰਬਰ ਵੀਰੇ।
First party?
ਹਾਂ, ਇਹ ਫਸਟ ਪਾਰਟੀ ਹੋਈ ਆ।
ਓਕੇ ਓਕੇ ਕਨੋਪੀ ਕਨੂਪੀ ਸਾਰਾ ਹੀ ਦਵਾਂਗੇ ਸਿਸਟਮ ਵਗੈਰਾ?
ਹਾਂ, ਸਾਰਾ ਕੁਝ ਇਵੇਂ ਹੀ ਹੋਵੇ ਤੇ ਜਿਵੇਂ ਆਇਆ ਉਵੇਂ ਇੱਕ ਹੀ ਦੇਵਾਂਗਾ, ਹਰ ਸਿੰਘ ਰੇਟ ਲੱਗਿਆ।
ਠੀਕ ਠੀਕ ਆ। ਕੈਨੇਡਾ ਦਾ ਮੂਹਰੇ ਝੰਡਾ ਵੀ ਲੱਗਿਆ ਹੋਇਆ ਫੁੱਲ।
ਬਾਕੀ ਇੰਜਨ ਗੇਅਰ ਦੀ ਵੀ ਜ਼ਿੰਮੇਵਾਰੀ ਹੈ ਟਰੈਕਟਰ ਦੀ। ਨਹੀਂ, ਇਹਦੇ ਹੌਲੈਂਡ ਦੀ ਨਾ ਪਿੱਛੋਂ ਆਵਾਜ਼ ਹੁੰਦੀ ਹੈ ਭੱਟੀ, ਇਹਦੀ ਆਵਾਜ਼ ਨਹੀਂ ਹੈਗੀ ਵੀਰੇ।
ਹੂੰ ਅੱਛਾ, ਸਾਇਲੈਂਟ ਆ ਜਮਾ, ਗਰੰਟ।
ਹਾਂ, ਆਵਾਜ਼ ਬਹੁਤ ਘੱਟ ਹੈਗੀ। ਹਾਂ, ਨਹੀਂ ਬਾਹਲਾ ਸਾਇਲੈਂਟ ਵੀ ਨਹੀਂ ਹੁੰਦਾ, ਮਤਲਬ ਕਿ ਇਹ ਤਾਂ ਹੈਗੀ ਆ ਬਹੁਤ ਘੱਟ ਹੈ।
ਹਾਂਜੀ, ਠੀਕ ਆ। ਹੋਰਾਂ ਨਾਲੋਂ ਜਿਵੇਂ ਕਹਿੰਦੀ ਫਰਕ ਆ।
ਹਾਂ ਕਿਉਂ, ਹਾਂ ਇਹਨਾਂ ਦੇ ਊਂ ਬਾਹਲੀ ਜ਼ਿਆਦਾ ਹੁੰਦੀਆਂ ਨੇ, ਤਾਂ ਮੈਂ ਇਹਨਾਂ ਨਾ ਹੁੰਗਰ ਜੀ ਉਹ ਹੈਗੀ ਆ, ਊਂ ਥੋੜੀ ਜਿਹੀ ਆ ਬਸ ਨਾਰਮਲ।
ਠੀਕ ਆ। ਤੇ ਆਹ ਅੱਠ ਸੌ ਪਚਵੰਜਾ ਕਿੰਨਾ ਮਾਡਲ ਹੈ ਵੀਰੇ?
ਅੱਠ ਸੌ ਪਚਵੰਜਾ ਹੈ, ਗਿਆਰਾਂ ਮਾਡਲ ਹੈ ਵੀਰੇ।
ਇਹ ਹੈਗਾ ਗਿਆਰਾਂ ਮਾਡਲ, ਸਾਰਾ ਓਰੀਜਨਲ ਹੈ ਇਹ?
ਹਾਂਜੀ ਹਾਂ ਹਾਂ ਇਹ ਪੀ ਬੀ ਪੈਂਹਠ ਨੰਬਰ ਆ।
ਹੂੰ
ਓਰੀਜਨਲ ਤਾਂ ਨਹੀਂ ਸਾਰਾ ਕਹਿ ਸਕਦੇ, ਜਿਵੇਂ ਬੰਪਰ ਰੰਗ ਕਰਾਇਆ, ਸਾਡੀਆਂ ਆਦਤਾਂ ਜਿਹੀਆਂ ਹੁੰਦੀਆਂ, ਜਿਵੇਂ ਆਹ ਇੱਥੇ ਮਾੜਾ ਰੰਗ ਜਿਹਾ ਲਾਤਾ
ਹੂੰ ਹੂੰ ਅੱਛਾ, ਜਿਹੜੀ ਚੀਜ਼ਾਂ ਘੁੰਮਦੀਆਂ ਨੇ, ਜਿਵੇਂ ਆਹ ਚੀਜ਼ਾਂ ਤੋਂ ਆਮ ਹੀ
ਇੱਥੇ ਨਾ, ਜਦੋਂ ਸਪੈਂਡਲ ਸਮੁੰਡਲ ਗਰੀਸ ਕਰਾਉਂਦੇ ਅਗਲਾ ਇੱਥੋਂ ਰੰਗ ਲੈ ਜਾਂਦਾ ਉਦੋਂ ਥੋੜੀਆਂ ਥੋੜੀਆਂ ਮਾਰ ਕੇ ਕੁਝ, ਜਿਵੇਂ ਆਹ ਪੈਰਦਾਨ ਹੋਇਆ ਵਾ, ਐ ਮਾੜਾ ਮੋਟਾ ਜਿਹਾ ਸਾਨੂੰ ਮੇਕਅਪ ਕਰਨਾ ਪੈਂਦਾ।
ਹੂੰ ਲੈ ਜਾਂਦਾ। ਹੂੰ ਠੀਕ ਆ। ਤੇ ਆਹ ਜੋੜਾ ਜਮੀ ਨਵਾਂ ਪਵਾਇਆ?
ਜਿਵੇਂ ਹਾਂ, ਜਿਵੇਂ ਟਾਇਰ ਇਹਦੇ ਘਸੇ ਵੀ ਘੱਟ ਸੀਗੇ ਟਾਇਰ, ਐ ਸਮਝ ਲਓ ਅੱਧੇ ਕੁ ਟਾਇਰ ਸੀਗੇ, ਇਹ ਨਵੇਂ ਹਾਂ ਗੁੱਡੀਅਰ ਦੇ ਵੀਰੇ ਤਾਜ਼ੇ ਜਮਾਂ।
ਹੂੰ ਗੁੱਡੀਅਰ ਗੁੱਡੀਅਰ ਦੇ ਪਵਾ ਤੇ ਜਮਾ ਨਵਾਂ ਹੈ। ਓਕੇ, ਤੇ ਇਹਦਾ ਨੰਬਰ ਵੀ ਪੰਜਾਬ ਦਾ ਬਾਈ?
ਹਾਂ, ਪੀ ਵੀ ਪੈਂਹਠ ਨੰਬਰ ਵੀਰੇ।
ਇਹ ਕਿੰਨੇ ਦਾ ਦੇ ਦਈਏ ਫਿਰ?
ਇਹ ਚਾਰ ਲੱਖ ਦਸ ਹਜ਼ਾਰ ਡਿਮਾਂਡ ਕਰਦੇ ਆ ਇਹਦੀ, ਬਾਕੀ ਮੌਕੇ ਤੇ ਹੋ ਜਾਂਦਾ ਅੱਸੀ ਪਚਾਸੀ ਕੁ ਹਜ਼ਾਰ ਦਾ ਦੇ ਦਾਂਗੇ।
ਹੂੰ ਠੀਕ ਹੈ। ਲੈ ਮਿੱਤਰੋ, ਬਾਕੀ ਅੱਸੀ ਪਚਾਸੀ ਦਾ ਬਣ ਜੂ ਨਾ।
ਹਾਂਜੀ ਹਾਂਜੀ ਸੱਤ ਸੌ ਪੈਂਤੀ ਸਤਾਨਵੇਂ ਮਾਡਲ ਹੈ ਵੀਰੇ।
ਤੇ ਆਹ ਸੱਤ ਸੌ ਪੈਂਤੀ ਜੀ, ਸਤਾਨਵੇਂ ਮਾਡਲ।
ਹਾਂਜੀ ਹਾਂ, ਪੀ ਵੀ ਤਿੰਨ ਨੰਬਰ ਹੈਗਾ।
ਹੂੰ ਬਠਿੰਡਾ।
ਹਾਂ, ਟਰੈਕਟਰ ਜਿੰਨਾ ਕੁ ਹੈਗਾ ਉਹ ਓਰੀਜਨਲ ਜਾਈ ਹੈਗਾ।
ਅੱਛਾ, ਪੇਂਟ ਨਹੀਂ ਹੈਗਾ ਮਤਲਬ ਬਾਅਦ ਚ ਇੱਕ ਤੋਂ।
ਹਾਂ, ਇਹ ਵਿੱਚ ਕੱਟਿਆ ਸੀ ਭੱਟੀ ਆਪਾਂ ਸੋਨਾਲੀਕਾ ਦੇ ਵਿੱਚ ਕੱਟਿਆ ਸੀ, ਇਹ ਕੱਟਣੇ ਪੈਂਦੇ ਹੀ ਹੈਗੇ।
ਓਕੇ, ਠੀਕ ਹੈ ਜੀ। ਇਹ ਇਹ ਕੀ ਰੇਟ 'ਚ ਬਣ ਜੂ ਬਾਈ?
ਇਹ ਇੱਕ ਲੱਖ ਅੜਤਾਲੀ ਹਜ਼ਾਰ ਕਹਿੰਦੇ, ਇੱਕ ਲੱਖ ਤੀਹ ਕੁ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦਾ।
ਹਾਂ, ਰਿਮਾਂ ਤਾਂ ਹੋਈ ਵੀ ਕਾਰਵਾਈ ਮਾੜੀ ਮੋਟੀ,
ਓਕੇ, ਠੀਕ ਆ। ਚਲੋ ਇੱਥੋਂ ਦਾ ਕਈ ਵਾਰ ਅਗਲਾ ਆਪਣੇ ਵਾਲੇ।
ਬਾਕੀ ਡਾਊਨ ਮਾਡਲ ਆ ਨਾ ਭੱਟੀ, ਸਤਾਨਵੇਂ ਮਾਡਲ ਆ ਬਾਈ, ਇੰਨੇ ਕੁ ਤਾਂ ਫਿਰ ਕਰਨੇ।
ਹੂੰ ਇੰਜਨ ਗੇਅਰ ਦੀ ਤਾਂ ਫੁੱਲ ਗਾਰੰਟੀ ਆ ਬਾਈ ਇਹਦੀ?
ਹਾਂ, ਇੰਜਨ ਗੇਅਰ ਦਾ ਠੀਕ ਹੈਗਾ।
ਓਕੇ, ਤੇ ਹੋਰ ਦੂਸਰਾ ਕੋ ਸੱਤ ਸੌ ਪੈਂਤੀ ਵੀ ਆਪਣੀ ਆ ਧਰਮੇ, ਉਹ ਵੀ ਦਿਖਾਓ।
ਉਹ ਇੱਕ ਉਹ ਸੱਤ ਸੌ ਪੈਂਤੀ ਆ ਵੀਰੇ।
ਇਹ ਦੇਖ ਕਿੰਨਾ ਘੈਂਟ ਟਰੈਕਟਰ ਖੜਾ।
ਹਾਂ, ਇਹ ਸੱਤ ਸੌ ਪੈਂਤੀ ਉੱਚਾ ਮਾਡਲ ਘੱਟ ਹੁੰਦਾ ਮੰਡੀ 'ਚ, ਇਹ ਛੇ ਮਾਡਲ ਆ ਭੱਟੀ।
ਅੱਛਾ, ਦੋ ਹਜ਼ਾਰ ਛੇ ਮਾਡਲ।
ਹਾਂ ਭੱਟੀ, ਇੱਕ ਹੋਰ ਆ, ਇਹਦੇ ਟਾਇਰ ਹਲੇ ਤਾਂ ਨਾਲ ਦੇ ਟਰੈਕਟਰ ਦੇ।
ਠੀਕ ਆ। ਇਹਦੇ
ਹਾਂ, ਆਪਾਂ ਇਹਦੇ ਬਹੁਤ ਘੱਟ ਚੱਲਿਆ ਵਾ ਟਰੈਕਟਰ, ਮਤਲਬ ਕਿ ਇਹਦਾ ਕਲੱਚ ਵੀ ਹਲੇ ਤਾਈਂ ਨਾਲ ਦਾ ਟਰੈਕਟਰ ਦਾ।
ਠੀਕ ਆ।
ਇਹਦੇ ਜਿਹੜੇ ਆਹ ਟਾਇਰ ਪਾਏ ਆ, ਇਹ ਆਪਾਂ ਲੈ ਕੇ ਪਾਏ ਹੈਗੇ ਵੀ ਮਤਲਬ ਕਿ ਨਾ ਥੋੜੇ ਜਿਹੇ ਚੱਲੇ ਵੇ ਲੈ ਕੇ ਪੰਜ ਸੱਤ ਹਜ਼ਾਰ।
ਓਕੇ,
ਸਾਡੇ ਤਾਂ ਵਪਾਰੀਆਂ ਨੂੰ ਬਸ ਐਂ ਹੁੰਦਾ ਵੀ ਰਸ ਚੋਂ ਕਾਸੀ ਹੁੰਦਾ।
ਵੀ ਮਤਲਬ ਜਿੰਨਾ ਕੁ ਹੱਥ 'ਚ ਘੁੱਟ ਕੇ ਜਿੱਥੋਂ ਬਚਦੇ ਆ ਬਚਾ ਲਈਏ।
ਜੇ ਨਵੇਂ ਨਵੇਂ ਲੈਣੇ ਤਾਂ ਇਹ ਛੱਬੀ ਸਤਾਈ ਹਜ਼ਾਰ ਦੇ, ਇਹ ਸਾਨੂੰ ਬਾਈ ਕੁ ਹਜ਼ਾਰ ਦੇ ਮਿਲ ਗਏ, ਸਮਝ ਲਾ ਵੀ ਪੰਜ ਕੁ ਹਜ਼ਾਰ ਦਾ ਟਾਇਰਾਂ 'ਚ ਫਾਇਦਾ ਹੋ ਗਿਆ।
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਜਾਂਦੇ ਤਾਂ ਬਈ ਇਹ ਵੀ ਕਿਤੇ ਨਹੀਂ ਇਹ ਨਹੀਂ ਇਹਨਾਂ ਨੇ।
ਨਾ ਨਾ ਹੋਏ ਤਾਂ ਕਿਸੇ ਟਾਇਰ ਤਾਂ ਪਚਾਸੀ ਪੈਸੇ ਪਏ ਆ ਵੀ ਨੱਬੇ ਪੈਸੇ।
ਹੂੰ ਤੇ ਇਹਦੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਨੰਬਰ ਵੀ ਪੰਜਾਬ ਦਾ ਹੀ ਆ।
ਪੰਜਾਬ ਦਾ ਨੰਬਰ ਹੈ। ਓਕੇ, ਤੇ ਇਹ ਕਿੰਨੇ ਦਾ ਬਣੂ ਗੱਗੂ?
ਹਾਂ ਜੀ ਹਾਂ, ਇਹ ਦੋ ਲੱਖ ਪਚਾਸੀ ਹਜ਼ਾਰ ਨੂੰ ਮੁੱਲ ਕਰਦੇ ਆ ਵੀਰੇ।
ਦੋ ਲੱਖ ਪਚਾਸੀ ਹਜ਼ਾਰ।
ਹਾਂ, ਮੌਕੇ ਤੇ ਹੋਰ ਹੋ ਜਾਂਦਾ ਹੁੰਦਾ ਗਾ।
ਠੀਕ ਆ। ਬਾਕੀ ਸਰ ਆਹ ਦੇ ਧਰਮੇ ਦਿਖਾਓ, ਇਹ ਸਫਾਈ ਦੇਖੀ ਜੇ ਸੁੱਕਾ ਗਿਆ, ਪੂਰਾ ਚੰਗਾ ਟਰੈਕਟਰ ਆ ਹਨਾ।
ਨਾ ਚੰਗਾ ਟਰੈਕਟਰ ਆ ਸਾਰਾ ਹੀ। ਹਾਂ, ਸੋਹਣਾ ਜਿਹਾ, ਜਿਹਨੂੰ ਆਪਾਂ ਸੋਹਣਾ ਟਰੈਕਟਰ ਕਹਿੰਦੇ ਨਾ, ਸੋਹਣਾ ਟਰੈਕਟਰ ਆ ਪੂਰਾ।
ਹੂੰ ਪਿੱਛੋਂ ਵੀ ਦਿਖਾ ਦੇ ਕੰਡੀਸ਼ਨ ਇਹਦੀ।
ਮਗਰਾੜ ਮੂੜ ਦੇ ਰਿਮ ਰੂਮ ਪੂਰੇ ਪਏ ਆ।
ਓਕੇ,
ਹੂੰ
ਤੇ ਕਿੰਨੇ ਦਾ ਦੱਸਿਆ ਤੀ ਆਪਾਂ, ਕਿੰਨੇ ਦਾ ਦਵਾਂਗੇ, ਕਿੰਨੇ ਦਾ?
ਹੈਂ ਇਹਦਾ ਆਪਾਂ ਮੰਗਦੇ ਆ ਦੋ ਲੱਖ ਪਚਾਸੀ ਹਜ਼ਾਰ ਆਂਗੇ,
ਹੂੰ
ਦੋ ਪਚਾਸੀ ਮੰਗਦਾ, ਬਾਕੀ ਦੇ ਦਾਂਗੇ ਸੱਤਰ ਸੱਤਰ ਕੁ ਹਜ਼ਾਰ ਦਾ ਦੇ ਦਾਂਗੇ, ਹੋਰ ਕਰ ਦਾਂਗੇ ਪੈਂਹਠ ਹਜ਼ਾਰ ਦਾ ਦੇ ਦਾਂਗੇ।
ਮਾਨਤਾਨ ਕਿੰਨਾ ਕੁ ਹੋਊ ਇਹ ਟਰੈਕਟਰ ਦੇ ਵਿੱਚ? ਸੱਤਰ ਕੁ। ਠੀਕ ਹੈ, ਲੈ ਮਿੱਤਰੋ ਚੱਕ ਲਿਓ ਕਰਾਈ ਵੀ ਟਰੈਕਟਰ ਘੈਂਟ ਹੈ।
ਬਸ ਤੇਰੇ ਵਰਗਾ ਕੋਈ ਮਿੱਤਰ ਆ ਜਾਂਦਾ ਫਿਰ ਉਹ ਜਿਹੇ ਉਹ ਕਰ ਦਿੰਦੇ ਹੈਗੇ, ਵੱਧ ਘੱਟ ਹੁੰਦੇ ਰਹਿੰਦੇ।
ਠੀਕ ਹੈ, ਤੇ ਬਾਕੀ ਬਾਈ ਆਪਾਂ ਲਗਭਗ ਦਸ ਬਾਰਾਂ ਮਾਡਲ ਤੋਂ ਉੱਚੇ ਤੋਂ ਲੋਨ ਤਾਂ ਕਰਵਾਈ ਦਿੰਦੇ ਹੁਣ ਤੁਸੀਂ।
ਹਾਂ, ਲੋਨ ਹੋ ਜਾਂਦਾ ਹੁੰਦਾ ਵੀਰੇ।
ਠੀਕ ਹੈ, ਤੇ ਤੇ ਇਦੋਂ ਬਾਅਦ ਚ ਤੁਸੀਂ ਕੱਲ ਨੂੰ ਕਿੱਥੇ ਮਿਲੋਗੇ ਜੇ ਕਿਸੇ ਸੱਜਣ ਨੇ ਮਿਲਣਾ ਹੋਵੇ?
ਟਰੈਕਟਰ ਆਪਣੇ ਜ਼ਿਆਦਾਤਰ ਪੱਖੂ ਕੈਂਚੀਆਂ ਖੜੇ ਹੁੰਦੇ ਹੈਗੇ, ਸੋਮਵਾਰ ਤੋਂ ਬਿਨਾਂ ਪੱਖੂ ਕੈਂਚੀਆਂ ਉੱਥੇ ਅੱਡਾ ਬਣਿਆ ਵਾ, ਉੱਥੇ ਬਾਈ ਲਾਲਾ ਬਹਿੰਦਾ ਹੁੰਦਾ, ਤੇ ਸੋਮਵਾਰ ਨੂੰ ਤਾਂ ਇੱਥੇ ਮੰਡੀ 'ਚ ਹੀ ਹੁੰਦੇ ਹੈਗੇ।
ਪੱਖੋ ਕੈਂਚੀਆਂ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ। ਤੇ ਤੁਹਾਡਾ ਨੰਬਰ ਦੱਸਿਓ ਬਾਈ।
ਨੰਬਰ ਮੇਰਾ ਹੈਗਾ ਵੀਰੇ ਅਠਾਨਵੇਂ ਇੱਕ ਸੌ ਪਚਵੰਜਾ ਚੁਹੱਤਰ ਸੱਤ ਪਚਵੰਜਾ।
ਹੂੰ ਚੁਹੱਤਰ ਸੱਤ ਸੌ ਪਚਵੰਜਾ।
ਹਾਂ ਜੀ ਹਾਂ, ਬਾਈ ਦਾ ਨੰਬਰ ਹੈਗਾ ਹੈਗਾ ਅਠਾਨਵੇਂ ਇੱਕ ਸੌ ਪੰਜਾਹ, ਕਿਉਂਕਿ ਸੋਮਵਾਰ ਤੋਂ ਬਿਨਾਂ ਤਾਂ ਬਾਈ ਹੁੰਦਾ ਨਾ ਉੱਥੇ।
ਲਓ ਮਿੱਤਰੋ ਸੰਪਰਕ। ਹਾਂ ਹਾਂ, ਲਾਲਾ ਹੁੰਦਾ ਦੁਕਾਨ ਤੇ। ਹੂੰ
ਹਾਂ, ਬਾਈ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਠੀਕ ਹੈ। ਲੈ ਮਿੱਤਰੋ ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਨਾ, ਬਾਕੀ ਨੰਬਰ ਆਪਾਂ ਬਾਈ ਦਾ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ। ਸਾਰੇ ਟਰੈਕਟਰਾਂ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਆ ਬਾਈ ਉਹਨਾਂ ਦੀ ਪੇਪਰਾਂ ਦੀ। ਤੇ ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਤੁਸੀਂ ਡਾਇਰੈਕਟ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ। ਕਰ ਤੋ ਵੀਡੀਓ ਸ਼ੇਅਰ ਜੀ, ਮਿਹਰਬਾਨੀ।